ਉਹ ਲੇਹ ਲਦਾਖ ਤੋਂ ਇਸ ਟਾਈਮ ਅਸੀਂ ਮਨਾਲੀ ਪਹੁੰਚ ਚੁੱਕੇ ਹਾਂ ਤੇ ਮੰਡੀ ਵੱਲ ਤਿਆਰੀ ਹੈ। ਤੇ ਤੁਸੀਂ ਅ, ਇੱਕ ਗੱਲ ਜ਼ਰੂਰ ਦੇਖਿਓ ਉੱਪਰ ਜਿਹੜੀ ਹੈਗੀ ਟਨਲ ਜਾ ਰਹੀ ਹੈ ਨੀਚੇ ਰੋਡ ਜਿਹੜਾ ਹੈਗਾ ਨੀਚੇ ਜਾ ਰਿਹਾ ਹੈ।
ਡਬਲ ਬਣਾ
ਪਰ ਪੰਜਾਬ ਦੇ ਵਿੱਚ ਥਾਂ ਥਾਂ ਤੇ ਜਿਹੜੇ ਟੂਲ ਲੱਗ ਰਹੇ ਉਹਨਾਂ ਬਾਰੇ ਕੀ ਕਹਿਣਾ ਚਾਹੋਗੇ ਬਾਈ?
ਬਾਈ ਬਹੁਤ ਗਲਤ ਆ ਵੀਰ ਜੀ। ਦੇਖੋ ਆਪਾਂ ਅੱਜ ਲੇਹ ਦਾ ਘੁੰਮ ਕੇ ਆਏ ਆ ਮੈਂ ਖੁਦ ਬਿਆਨ ਕਰਦਾ ਮੈਂ ਪੰਜਾਬੀ ਹਾਂ। ਪਹਿਲਾਂ ਤਾਂ ਨਾ ਕਿਤੇ ਕਹਿ ਦੇਵੇ ਵੀ ਇਹ ਖਾਲਿਸਤਾਨੀ ਆ ਜੀ ਉਗਰਵਾਦੀ ਆ ਲਾਓਵਾਦੀ ਆ ਫਲਾਣਾ ਤੇ ਮੈਂ ਕਿਹਾ ਮੈਂ ਪੰਜਾਬੀ ਆ। ਪਹਿਲੇ ਇੰਡੀਅਨ ਆ ਫਿਰ ਮੈਂ ਪੰਜਾਬੀ ਆ। ਤੇ ਉਸ ਤੋਂ ਬਾਅਦ ਵੀਰ ਜੀ ਦੇਖੋ ਸਾਡੇ ਪੰਜਾਬ ਵਿੱਚ ਪਲੇਨ ਰੋਡ ਆ ਪਲੇਨ ਰੋਡਾਂ ਪਰ ਛੇਤੀ ਕੰਸਟਰਕਸ਼ਨ ਹੋ ਜਾਂਦੀ ਹੈ ਛੇਤੀ ਕੰਮ ਚੱਲ ਜਾਂਦਾ। ਤੋਂ ਵੱਧ ਮਹਿੰਗਾਈ ਵਿੱਚ ਇਹਨਾਂ ਦਾ ਕੰਮ ਕੀਤਾ ਹੋਇਆ। ਅੱਗੇ ਟਰਨ ਵੀ ਆ ਗਏ ਕਿੰਨਾ ਮੈਂ ਕੰਮ ਕੀਤਾ ਹੋਇਆ ਇਹਨਾਂ ਨੇ। ਇਹਨਾਂ ਦਾ ਟੋਲ ਪਲਾਜ਼ਾ ਵੀ ਜੀ ਕੋਈ ਨਹੀਂ 100 ਰੁਪਇਆ ਪਰਚੀ ਸੀਗੀ ਹਿਮਾਚਲੀ ਆਪਾਂ ਦੇ ਕੇ ਆਏ ਆ। ਉਸ ਤੋਂ ਬਾਅਦ ਮੇਰਾ ਕੋਈ ਟੋਲ ਪਲਾਜ਼ਾ ਲੱਗਿਆ। ਗ੍ਰੀਨ ਟੈਕਸ ਲੱਗਿਆ ਹੈ ਉੱਥੇ ਵੜਨ ਦਾ ਮਨਾਲੀ ਚ। ਉਹ ਵੀ ਮੈਨੂੰ ਤਾਂ 4 300 ਕਿਲੋਮੀਟਰ ਦੇ ਦੂਰੀ ਵਿੱਚ ਟੈਕਸ ਲੱਗਿਆ ਕੋਈ ਮੈਨੂੰ ਜ਼ਿਆਦਾ ਲੱਗਿਆ ਨਹੀਂ ਜੀ। ਠੀਕ ਹੈ ਜੀ। ਫਿਰ ਦੱਸੋ ਆਪਾਂ ਫਿਰ ਕਿਆ ਕਹਿ ਸਕਦੇ ਹਾਂ ਪੰਜਾਬ ਸਰਕਾਰ ਬਾਰੇ ਜਾਂ ਹਿਮਾਚਲ ਸਰਕਾਰ ਬਾਰੇ? ਹੁਣ ਗੱਲ ਤਾਂ ਸਰਕਾਰਾਂ ਪਰ ਆ ਗਈ ਵੀ ਜੀ। ਅਸੀਂ ਤਾਂ ਬੰਦੇ ਆ ਨਾ ਸਿਵਲੈਂਸ ਬੰਦਾ ਕੁਝ ਨਹੀਂ ਕਰ ਸਕਦਾ ਅਸੀਂ ਸਿਰਫ ਬੋਲ ਸਕਦੇ ਆ ਦੱਸ ਸਕਦੇ ਆ ਰੋ ਸਕਦੇ ਆ ਉਸ ਤੋਂ ਬਾਅਦ ਨਹੀਂ
ਦੇਖੋ ਤੇ ਜਿਹਦੀ ਹਾਂ ਜੇ ਜੇ ਕੰਮ ਦੀ ਗੱਲ ਕਰੀਏ ਤਾਂ ਅ, ਇੱਥੇ ਅ, ਪਹਾੜਾਂ ਨੂੰ ਪਹਾੜਾਂ ਦੀਆਂ ਹਿੱਕਾਂ ਨੂੰ ਚੀਰ ਚੀਰ ਕੇ ਇੱਕ ਟਰਨਲ ਬਣਾਉਣਾ ਹੈ ਜਾਂ ਉਹਨਾਂ ਨੂੰ ਅ, ਕਿ- ਕਿਸੇ ਨਾ ਕਿਸੇ ਥਾਂ ਥਾਂ ਤੇ ਜਦੋਂ ਬ- ਅ, ਬਰਸਾਤ ਆਉਣੇ ਵਾਲੀ ਮੂਰੇ ਤੇ ਬਰਸਾਤ ਵਿੱਚ ਹਜ਼ਾਰਾਂ ਦੀ ਜਗ੍ਹਾ ਤਾਦਾਦ ਦੇ ਨਾਲ ਜਿਹੜੇ ਪੱਥਰ ਨੀਚੇ ਗਿਰਦੇ ਤੇ ਉਹਨਾਂ ਦੇ ਜਿਹੜੇ ਬੰਦੇ ਹਾਂ ਦੋ ਮਿੰਟ ਦਾ ਕੋਈ ਗੱਲ ਨਹੀਂ ਦਵਾਜ ਕਰਾਂਗੇ ਆ ਲਓ ਸਾਡੇ ਬੈਕਗ੍ਰਾਉਂਡ ਤੋਂ ਦੇਖ ਸਕਦੇ ਹੋ ਤੁਸੀਂ।
ਹਾਂ ਗਿਰਦੇ ਆ ਜੀ ਆਹ ਟਰਨ ਹੋਈ ਨਵੀਂ ਟਰਨ ਤੇ ਟਰਨ ਨਵੀਂ ਖੁੱਲ ਗਈ ਆ ਗਈ ਨਵੀਂ ਨਵੀਂ ਟਰਨ ਖੁੱਲ ਗਈ ਦੇਖੋ। ਹਾਂ ਟਰਨ ਚੱਲ ਪਈ ਜੀ
ਇਹ ਟਰਨਲ ਸਟਾਰਟ ਹੋ ਗਈ ਵੀ ਆ।
ਵਧੀਆ ਟਰਨ ਲਾਈ ਘੁਮਾ ਘੁਮਾ ਕੇ ਦਿਖਾ ਦੋ ਮੈਨੂੰ ਕੈਮਰਾ ਦਿਖਾ ਸਕਦਾ।
ਆ ਲਓ।
ਇਹ ਨਵੀਂ ਨਵੀਂ ਟਰਨ ਨਵੀਂ ਟਰਨ ਬਣੀ ਹੈ ਜੀ। ਇੰਨਾ ਪੈਸਾ ਗਵਰਨਮੈਂਟ ਲਾ ਰਹੀ ਆ ਸਾਡੇ ਪੰਜਾਬ ਟਰਨਾਂ ਦੀ ਲੋੜ ਹੀ ਨਹੀਂ ਸਾਨੂੰ ਹੈਗੀ। ਸਾਡੇ ਖੇਤਾਂ ਵੱਢ ਵੱਢ ਕੇ ਸਾਨੂੰ ਜ਼ਮੀਨ ਸਾਡੇ ਕੋਲ ਬਣ ਗਈ ਵੀ ਆ।
ਦੇਖੋ ਟਰਨਲ ਤਾਂ ਬਹੁਤ ਦੂਰ ਦੀ ਗੱਲ ਆ।
ਦੇਖੋ ਸਾਡਾ ਜੀ ਰੋਪੜ ਜ਼ਿਲ੍ਹਾ ਹੈ ਜੀ। ਅਸੀਂ ਇੱਧਰ ਆਏ ਸਾਨੂੰ ਕਿਸੇ ਪੁਲਿਸ ਵਾਲੇ ਨੇ ਕੋਈ ਤੰਗ ਨਹੀਂ ਕਰਿਆ ਜੀ। ਅਸੀਂ ਬੈਲਟਾਂ ਲਗਾਈਆਂ ਹੋਈਆਂ ਆਪਣੀਆਂ। ਸਾਡੀ ਗੱਡੀ ਸਪੀਡ ਚੈੱਕ ਕਰ ਲਓ ਬਿਲਕੁਲ ਪਿਆਰ ਨਾਲ ਚੱਲੇ ਸਾਨੂੰ ਕਿਸੇ ਨੇ ਕੋਈ ਪੁਲਿਸ ਵਾਲਾ ਤੰਗ ਨਹੀਂ ਕਰਿਆ ਆਪਾਂ ਝੂਠ ਗਈ ਸਾਨੂੰ। ਕਿਸੇ ਨੇ ਕੁਝ ਨਹੀਂ ਬੋਲੇਗਾ ਰਹੇਗਾ ਸਾਡੇ ਪੰਜਾਬ ਦੀ ਜੀ। ਚਲੋ ਪੰਜਾਬ ਪੁਲਿਸ ਨੂੰ ਨਹੀਂ ਤੰਗ ਕਰਦੀ ਅਸੀਂ ਇਹ ਵੀ ਕਹਿੰਦੇ ਨਹੀਂ ਤੰਗ ਕਰਦੀ। ਗੱਲ ਸਾਡੀ ਹੈਗੀ ਰੋਡਾਂ ਨਾਲ ਚੱਲਦੀ ਹੋਈ ਹੈ ਨਾ ਮੁੱਦੇ ਤੇ ਤੇ ਮੁੱਦਾ ਇਹ ਸੀਗਾ ਵੀ ਇੱਥੇ ਕੰਸਟਰਕਸ਼ਨ ਕਰਨਾ ਬਹੁਤ ਔਖਾ ਹੈ ਕਿਉਂਕਿ ਉਰੇ ਸਮਾਨ ਢੋ ਢਵਾਈ ਦਾ ਵੀ ਹੈਗਾ ਫਿਰ ਵੀ ਸਾਡਾ ਕੋਈ ਟੋਲ ਪਲਾਜ਼ਾ ਨਹੀਂ ਹੈ। ਮੇਰਾ ਜ਼ਿਲ੍ਹਾ ਰੋਪੜ ਹੈ ਜੀ। ਸਾਡਾ ਕੋਈ ਮੈਂਬਰ ਜੇ ਬਿਮਾਰ ਹੋ ਜਾਂਦਾ ਸਾਨੂੰ ਪੀਜੀਆਈ ਜਾਣਾ ਪੈਂਦਾ। ਪਹਿਲਾਂ ਅਸੀਂ ਸੋਲਖੀਆਂ ਟੋਲ ਕਟਾਉਂਦੇ ਆ ਜੀ। ਸਾਡੀ ਮਰੀਜ਼ ਪਹਿਲਾਂ ਅੱਧ ਮਰਿਆ ਸੋਲਖੀਆਂ ਟੋਲ ਪਲਾਜ਼ਾ ਤੇ ਹੋ ਜਾਂਦਾ ਹੈ। ਉੱਥੋਂ ਸਾਡਾ ਟੋਲ ਕੱਟ ਕੇ ਸਾਡੀ ਗੱਡੀ ਜੂੰ ਹੀ ਚੱਲਦੀ ਆ ਤਾਂ ਅੱਗੇ ਬੜੌਦੀ ਪਿੰਡ ਦੇ ਕੋਲ ਟੋਲ ਪਲਾਜ਼ਾ ਇੱਕ ਚੱਲ ਰਿਹਾ ਨਜਾਇਜ਼ ਤੌਰ ਤੇ ਉਹ ਸਾਨੂੰ ਲੱਗਦਾ। ਸਾਡਾ ਮਰੀਜ਼ ਉੱਥੋਂ ਤੇ ਮਰ ਚੁੱਕਿਆ ਹੁੰਦਾ ਉੱਥੇ ਪਹੁੰਚਦਾ ਪਹੁੰਚਦਾ।
ਉਹ ਟੋਟਾ ਸਿਰਫ ਜੋ ਬਣਾਇਆ, ਉਹ 25 ਕਿਲੋਮੀਟਰ ਟੋਟੇ ਦੇ ਵਿੱਚ ਸਾਨੂੰ ਟੋਲ ਪਲਾਜ਼ਾ ਲਾਉਣ ਦੀ ਕਿਆ ਜ਼ਰੂਰਤ ਪੈ ਸੀ ਕਿ ਸਿੰਗਲ ਸੜਕ ਹੈ ਜੀ, ਬਸ ਦੋ ਮਾਰਗੀ ਸੜਕ ਹੈ, ਇੱਥੇ ਚਾਰ ਚਾਰ ਮਾਰਗੀ ਸੜਕਾਂ ਹੈ ਜੀ, ਐ ਜਿਹੜੀ ਮੋਟੀਆਂ ਟਰਨਾਂ ਹੈ
ਅਹ ਦੇਖੋ ਸੜਕਾਂ ਦੀ ਤਾਂ ਗੱਲ ਛੱਡੋਗੇ 8.5 ਕਿਲੋਮੀਟਰ ਦੀ ਟਰਨਲ ਜਿਹੜੀ ਆਪਾਂ ਪਾਰ ਕਰਕੇ ਆਏ ਆ।
ਵੀ ਜੀ ਕੋਈ ਪੈਸਾ ਲੱਗਿਆ ਨਹੀਂ।
8.5 ਕਿਲੋਮੀਟਰ ਦੀ ਤੇ 25 ਕਿਲੋਮੀਟਰ ਵਿੱਚ ਦੋ ਜਿਹੜੇ ਹੈਗੇ ਆ ਉੱਥੇ ਟੋਲ ਪਲਾਜ਼ੇ ਲੱਗ ਜਾਂਦੇ ਪੰਜਾਬ ਦੇ ਵਿੱਚ।
ਬਿਲਕੁਲ ਜੀ ਬਿਲਕੁਲ। ਫੇਰ ਕਹੀਏ ਮੋਦੀ ਸਰਕਾਰ ਆ, ਮੈਂ ਕਹਿੰਦਾ ਜੀ ਮੋਦੀ ਨੇ ਟਰਨਲ ਬਣਾਈ ਹੈ ਜੀ, ਮੈਂ ਮੋਦੀ ਦੇ ਹੱਕ 'ਚ ਆ, ਵਧੀਆ ਬਣਾਈ ਉਸ ਬੰਦੇ ਨੇ। ਸਾਡੇ ਮੋਦੀ ਨਾਲ ਮਨ ਮਨ ਮੁਟਾਵ ਹੋ ਸਕਦੇ ਕਿਸਾਨੀ ਅੰਦੋਲਨ ਦੇ ਦੌਰਾਨ, ਲੇਕਿਨ ਕੰਮ ਦੇ ਮਾਮਲੇ ਮੋਦੀ ਨੇ ਜੀ ਨੰਬਰ ਇੱਕ ਕੰਮ ਕੀਤਾ। ਇਹ ਮੇਰੀ ਵੀਡੀਓ ਤੁਸੀਂ ਸ਼ਰੇਆਮ ਚਲਾ ਦਿਓ, ਕੋਈ ਦਿੱਕਤ ਨਹੀਂ। ਮਨ ਮੁਟਾਵ ਮੇਰੇ ਕਿਸਾਨ ਉਸ ਸਮੇਂ ਹੋਏ ਸੀ ਕਿ ਆਪਾਂ ਕਿ ਮੰਨਦੇ ਆ, ਲੇਕਿਨ ਹੁਣ ਕੰਮ ਦੇ ਮਾਮਲੇ ਵਿੱਚ ਨੰਬਰ ਇੱਕ ਹੈ ਮੋਦੀ ਜੀ।
ਕਿਉਂਕਿ ਬਰਸਾਤਾਂ ਜਦੋਂ ਆਉਂਦੀਆਂ ਬਰਸਾਤਾਂ ਦੇ ਵਿੱਚ ਥਾਂ ਥਾਂ ਤੇ ਜੇਸੀਬੀਆਂ ਖੜੀਆਂ ਐ।
ਜੀ।
ਕਿਉਂਕਿ ਅ, ਜਦੋਂ ਵੀ ਕੋਈ ਪੱਥਰ ਨੀਚੇ ਆ ਕੇ ਸੜਕ ਦੇ ਵਿੱਚ ਗਿਰ ਜਾਂਦੇ ਉਹਦੇ ਨਾਲ ਦੀ ਨਾਲ ਜਿਹੜੀ ਸਫਾਈ ਕੀਤੀ ਜਾਂਦੀ ਹੈ। ਕਿੰਨੇ ਖਰਚੇ ਆ ਜਿਹੜੇ ਹਿਮਾਚਲ ਸਰਕਾਰ ਨੂੰ ਪੈਂਦੇ ਆ।
ਆ ਦੇਖੋ ਜੀ, ਡਬਲ ਟਨਲ ਬਣਾਈ, ਡਬਲ ਟਨਲ ਹੈ, ਸਭ ਤੋਂ ਲੰਬੀ ਟਨਲ, ਡਬਲ ਟਨਲ,
ਆ ਲਓ ਜੀ, ਇੱਕ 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 ਜਿਹੜੀ ਹੈਗੀ ਆ ਆ ਪਰਲੀ ਸਾਈਡ ਵੀ ਦੇਖ ਸਕਦੇ ਹੋ।
ਡਬਲ ਟਨਲ
ਤੇ ਆਉਣ ਵਾਲੀ ਅਲੱਗ ਹੈ ਤੇ ਜਾਣ ਵਾਲੀ ਬਿਲਕੁਲ ਅਲੱਗ ਹੈ। ਤੁਸੀਂ ਵੇਖ ਸਕਦੇ ਹੋ ਇੰਨਾ ਖਰਚਾ ਕਰਨ ਦੇ ਬਾਵਜੂਦ ਵੀ ਪਰ ਇਹਨਾਂ ਦਾ ਜਿਹੜਾ ਟੋਲ ਪਲਾਜ਼ਾ ਕੋਈ ਤੁਹਾਨੂੰ ਮਿਲਿਆ ਨਹੀਂ ਹੈ।
ਨਹੀਂ ਮਿਲਿਆ ਜੀ, ਇਹ ਪਰ ਸੱਚ ਹੈ, ਨਹੀਂ ਮਿਲਿਆ।
ਅ, ਰੋਕੀ ਜੀ ਅ, ਤੁਸੀਂ ਕਿਕਣਾ ਕਿਆ ਦੇਖਦੇ ਤੇ ਇਹਦੇ ਬਾਰੇ?
ਹਾਂਜੀ। ਨਹੀਂ ਓਬਵੀਅਸ ਹੈ ਕਿ ਵੈਸੇ ਤਾਂ ਨਹੀਂ ਹੋਣਾ ਚਾਹੀਦਾ ਪੰਜਾਬ 'ਚ ਇਲੀਗਲ ਲੱਗੇ ਹੋਏ ਆ। ਤੇ ਅੱਛੇ ਸਾਨੂੰ ਹਿਮਾਚਲ 'ਚ ਕੋਈ ਟੋਲ ਟੈਕਸ ਨਹੀਂ ਮਿਲਿਆ।
ਹੂੰ।
ਤੇ ਗੁੱਡ ਹੈ ਜੀ ਇੱਥੇ ਹਿਮਾਚਲ ਸਰਕਾਰ ਦਾ।
ਹਾਂਜੀ,
ਕਿਉਂਕਿ ਅਸੀਂ ਜ਼ਿਆਦਾ ਨਹੀਂ ਤਾਂ ਅ, ਲੇਹ ਲਦਾਖ ਗਏ ਸੀਗੇ ਅ, ਮਨਾਲੀ ਤੋਂ 517 ਕਿਲੋਮੀਟਰ ਜਿਹੜਾ ਹੈਗਾ ਉੱਥੇ ਗਏ ਆ।
ਗਏ ਗਏ ਸਰ, ਗਏ ਗਏ,
ਤੇ ਰਸਤੇ ਵਿੱਚ ਸਾਨੂੰ ਅ, ਸਾਨੂੰ ਮਦਦ ਤਾਂ ਬਹੁਤ ਮਿਲੀ ਆ।
ਮਿਲੀ ਹੈ ਜੀ। ਕੋਈ ਤੰਗ ਸਾਨੂੰ ਤੰਗ ਨਹੀਂ ਕੀਤਾ, ਕੋਈ ਪੁਲਿਸ ਵਾਲਾ ਤੰਗ ਨਹੀਂ ਕੀਤਾ, ਕਿਸੇ ਲੋਕਲ ਬੰਦੇ ਨੇ ਸਾਨੂੰ ਤੰਗ ਨਹੀਂ ਕੀਤਾ, ਸਾਨੂੰ ਕੋਈ ਟੋਲ ਤੰਗ ਨਹੀਂ ਕੀਤਾ।
ਮਦਦ ਹਾਂ। ਤੇ ਬਿਲਕੁਲ ਸਾਨੂੰ ਇੱਕ
ਸਾਡੀ ਐਂਟਰੀ ਜ਼ਰੂਰ ਹੁੰਦੀ ਹੈ ਕਿਉਂਕਿ ਉਹ ਬਾਰਡਰ ਸਿਕਿਉਰਿਟੀ ਅੰਡਰ ਆ ਜੀ, ਸਾਨੂੰ ਐਂਟਰੀ ਕਰਵਾਉਣੀ ਪਵੇਗੀ ਉੱਥੇ, ਉਹ ਚੰਗੀ ਗੱਲ ਆ,
ਹਾਂ ਐਂਟਰੀਆਂ ਐਂਟਰੀਆਂ ਜਿਹੜੀਆਂ ਤੋਂ ਦੋ ਤਿੰਨ ਵਾਰੀ ਐਂਟਰੀਆਂ ਹੋਈਆਂ ਸਿਰਫ ਗੱਡੀ ਨੰਬਰ ਓਨਲੀ ਹਾਂ।
ਉਹ ਵੀ ਸਾਡੀ ਸੇਫਟੀ ਆ। ਵੀ ਕੱਲ ਨੂੰ ਹਾਂ ਵੀ ਬਾਬਾ ਜੀ ਸਾਨੂੰ ਕੱਲ ਨੂੰ ਸਾਨੂੰ ਪਹਾੜ ਦੇ ਵਿੱਚ ਕੁਝ ਹੋ ਜਾਂਦਾ ਨਾ, ਤਾਂ ਐਂਟਰੀ ਅਕੋਰਡਿੰਗ ਚੈੱਕ ਕਰ ਲੈਣਗੇ ਵੀ ਇਹ ਗੱਡੀ ਅਜੇ ਤੱਕ ਪਾਸ ਨਹੀਂ ਹੋਈ, ਗੱਡੀ ਫਸ ਚੁੱਕੀ ਹੈ, ਸਾਨੂੰ ਹੈਲਪ ਮਿਲ ਦਿੱਤੀ ਜਾਊ।
ਦੇਖੋ ਬਹੁਤ ਜ਼ਿਆਦਾ ਅ, ਉੱਥੇ ਬਰਫ਼ਬਾਰੀ ਇੰਨੀ ਹੋ ਰਹੀ ਸੀ ਤੇ ਨਾਲ ਦੀ ਨਾਲ ਕਰੇਨਾਂ ਜਿਹੜੀਆਂ ਐ ਉਹ ਬਰਫ਼ ਅ, ਚੱਕ ਰਹੀਆਂ ਸੀਆਂ। ਪਰ ਕਿਸੇ ਨੇ ਵੀ ਹੱਥ ਤੱਕ ਵੀ ਨਹੀਂ ਮਾਰਿਆ। ਨੰਬਰ ਪੁੱਛਣਾ ਕਾਗਜ਼ ਪੱਤਰ ਪ- ਪੁੱਛਣੇ ਤਾਂ ਬਹੁਤ ਦੂਰ ਦੀ ਗੱਲ ਹੈ। ਕਿਸੇ ਨੇ ਹੱਥ ਤੱਕ ਵੀ ਨਹੀਂ ਮਾਰਿਆ।
ਨਹੀਂ ਮਾਰਾ ਉਹਨੇ।
ਸੋ ਅਸੀਂ ਅ, ਸਾਰਿਆਂ ਨੂੰ ਕਹਾਂਗੇ ਕਿ ਜਦੋਂ ਵੈਸੇ ਕਾਗਜ਼ ਪੱਤਰ ਤੁਸੀਂ ਜਦੋਂ ਆਉਣਾ ਹੈ ਆਪਣੇ ਰੈਡੀ ਰੱਖਿਓ।
ਬਿਲਕੁਲ ਜ਼ਰੂਰੀ ਆ ਜੀ, ਲਾਇਸੈਂਸ ਬਹੁਤ ਜ਼ਰੂਰੀ ਆ ਜੀ, ਬੈਲਟਾਂ ਜ਼ਰੂਰੀ ਆ ਜੀ, ਗੱਡੀ ਸਪੀਡ ਬਹੁਤ ਜ਼ਰੂਰੀ ਆ ਜੀ।
ਮੈਂ ਤੇ ਬੈਲਟ ਹਾਂ। ਸਪੀਡ ਬਹੁਤ ਜ਼ਰੂਰੀ ਹੈ। ਤੇ ਇਹ ਸਾਰੇ ਤੁਸੀਂ
ਹੁਣ ਟਰਨਾਂ ਦੇ ਵਿੱਚ ਸਪੀਡ ਦੇਖੋ 60 ਦੀ ਹੈ ਜੀ, ਗੱਡੀ ਸਾਡੀ 60 ਤੇ ਜਾ ਰਹੀ ਆ, 60 ਤੋਂ 55 ਕਰਾਂਗੇ, 70 ਨਹੀਂ ਕਰਾਂਗੇ, ਰੂਲ ਦੇ ਹਿਸਾਬ ਨਾਲ ਚੱਲਾਂਗੇ ਆਪਾਂ।
ਹਮ, ਬਿਲਕੁਲ। ਸੋ ਤੁਸੀਂ ਵੀ ਆਓ ਕੋਈ ਦਿੱਕਤ ਨਹੀਂ ਹੈ ਕੋਈ ਪਰੇਸ਼ਾਨੀ ਨਹੀਂ ਹੈ। ਬਾਕੀ ਕਈ ਹੈ ਐਸੇ ਸ਼ਰਾਰਤੀ ਅਨਸਰ ਜਿਹੜੇ ਕਿ ਅ, ਮਾਹੌਲ ਖਰਾਬ ਕਰ ਰਹੇ ਹੈ।
ਹਾਂਜੀ, ਉਹ ਦੇਖੋ ਜੀ ਸੰਗਤ ਜੀ, ਉਹ ਸ਼ਰਾਰਤੀ ਅਨਸਰ ਹਰੇਕ ਜਗ੍ਹਾ ਹੀ ਹੁੰਦੇ ਆ।
ਠੀਕ ਹੈ ਜੀ, ਆਟੇ ਨੂੰ ਘੁਣ ਲੱਗਦਾ ਹੈ, ਉਹ ਲੱਗਦਾ ਹੀ ਹੈ ਸਾਡੇ ਪੰਜਾਬ 'ਚ ਘੱਟ ਆ ਕਿਤੇ ਜੀ। ਸਾਡੇ ਪੰਜਾਬ 'ਚ ਸ਼ਰਾਰਤੀ ਤਿੰਨ ਗੁਣਾ ਵੱਧੇ ਇੱਥੇ ਨਾਲੋਂ ਤਾਂ। ਇੱਥੇ ਵੀ ਸ਼ਰਾਰਤੀ ਅਨਸਰ ਉਹੀ ਆ, ਲੋਕਲ ਬੰਦਾ ਬੜਾ ਚੰਗਾ ਹੈ ਜੀ। ਸ਼ਰਾਰਤੀ ਅਨਸਰ ਇਹ ਹੈ ਸਾਡੇ ਪੰਜਾਬ ਵਾਲੇ ਵੀ ਹੈਗੇ ਆ ਕੁਛ, ਇੱਥੇ ਵੀ ਹੈਗੇ ਉਹੀ ਆ ਬਸ। ਇਹ ਕੀੜੇ ਮਕੌੜੇ ਪੈਦਾ ਹੁੰਦੇ ਆ ਭਾਜੀ, ਇਹਨਾਂ ਕੰਮੇ ਡੰਗ ਮਾਰਨਾ ਹੁੰਦਾ, ਤੋਂ ਬਚ ਕੇ ਰਹੋ।
ਓਕੇ ਬਾਈ ਜੀ ਅ, ਤੁਹਾਨੂੰ ਅੱਗੇ ਜਾ ਕੇ ਮੰਡੀ ਦੇ ਵਿੱਚ ਜਾ ਕੇ ਫਿਰ ਗੁਰਦੁਆਰਾ ਸਾਹਿਬ ਦੇ ਦਰਸ਼ਨ ਕਰਾਵਾਂਗੇ। ਓਕੇ ਜੀ, ਸਤਿ ਸ਼੍ਰੀ ਅਕਾਲ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ।